NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਰੇਲਵੇ ਰੋਡ ਤੇ ਸਥਿਤ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਅਤੇ ਪੁਨਰਵਾਸ ਕੇਂਦਰ ਵਿਖੇ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ ਮੱਲਪੁਰੀ ਹੋਰਾਂ ਦੀ ਅਗਵਾਈ ਦੇ ਹੇਠ ਜੇਠ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਸਮਾਜ ਸੇਵਕਾਂ ਨੇ ਸੰਬੋਧਨ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇਕ ਦੁਖ ਸੁਖ ਪਾਈਐ, ਇਕਨਾ ਹੁਕਮੀ ਬਖਸ਼ੀਸ਼, ਹੁਕਮੀ ਸਦਾ ਭਵਾਈਐ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਏ। ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾਂ ਹਰੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੈ, ਜੁਗਾ ਜੁਗੰਤਰ ਖਾਈ ਖਾਹੈ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਉਚੈ ਬਿਖ ਪਰਵਾਹੋ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਅਪਾਰ। ਆਖਿਆ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕਿਆ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੂੰਹ ਅੱਗੇ ਬੋਲਣ ਬੋਲੀਐ ਗੁਰ ਸੁਣ ਕਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਵਾਹਿਗੁਰੂ ਸਾਹਿਬ ਜੀਓ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ।
ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਸਾਧੂ ਸੰਗ ਬਰਾਬਤੇ ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੇਠ ਮਹੀਨੇ ਦੀ ਸੰਗਰਾਂਦ ਹੈ। ਸੰਗਰਾਂਦ ਜੋ ਲਫ਼ਜ਼ ਹੈ, ਇਹ ਸੰਕ੍ਰਾਂਤੀ ਤੋਂ ਬਣਿਆ ਹੈ। ਸੰਕ੍ਰਾਂਤੀ ਮਤਲਬ ਹੈ ਕ੍ਰਾਂਤੀ ਹੁੰਦਾ ਹੈ ਤਬਦੀਲੀ, ਸੰਕ੍ਰਾਂਤੀ ਸਮੇਂ ਦੀ ਤਬਦੀਲੀ। ਇਹ ਹਰ ਮਹੀਨੇ ਬਾਰਾਂ ਰਾਸ਼ੀਆਂ ਹੁੰਦੀਆਂ ਹਨ ਅਤੇ ਬਾਰਾਂ ਹੀ ਮਹੀਨੇ ਹੁੰਦੇ ਹਨ। ਜਦੋਂ ਇੱਕ ਰਾਸ਼ੀ ਦੂਸਰੀ ਰਾਸ਼ੀ ਪ੍ਰਵੇਸ਼ ਕਰਦੀ ਹੈ ਤਾਂ ਦੂ- ਅਗਲਾ ਮਹੀਨਾ ਚੜ੍ਹਦਾ ਹੈ ਅਤੇ ਸਮਾਂ ਵੀ ਬਦਲ ਜਾਂਦਾ ਹੈ। ਜਿਵੇਂ ਵਿਸਾਖ ਦਾ ਮਹੀਨਾ ਜਿਹੜਾ ਪਿਛਲਾ ਲੰਘ ਗਿਆ, ਇਹ ਬੜਾ ਸੁਹਾਵਣਾ ਮਹੀਨਾ ਸੀ ਤੇ ਇਹ ਜਿਹੜਾ ਜੇਠ ਦਾ ਮਹੀਨਾ ਹੈ, ਇਹ ਗਰਮੀ ਵਾਲਾ ਮਹੀਨਾ ਹੈ। ਇਸ ਮਹੀਨੇ ਗਰਮੀ ਵੀ ਹੁੰਦੀ ਹੈ ਅਤੇ ਜੇਠ, ਜੇਠ ਦਾ ਮਤਲਬ ਹੁੰਦਾ ਹੈ ਵੱਡਾ। ਇਹ ਮਹੀਨਾ ਵੱਡਾ ਹੁੰਦਾ ਹੈ, ਭਾਵ ਇਸ ਮਹੀਨੇ ਦੇ ਦਿਨ ਵੱਡੇ ਹੁੰਦੇ ਹਨ ਅਤੇ ਰਾਤਾਂ ਛੋਟੀਆਂ ਹੁੰਦੀਆਂ ਹਨ। ਇਸ ਦਾ ਇੱਕ ਇਹ ਲਾਭ ਵੀ ਹੈ ਕਿ ਜਿਹੜੇ ਕੰਮ ਕਰਨ ਵਾਲੇ ਹਨ, ਕਾਮੇ ਹਨ, ਉਹਨਾਂ ਨੂੰ ਇਹ ਮਹੀਨੇ ਦਾ ਲਾਭ ਇਹ ਹੈ ਕਿ ਉਹਨਾਂ ਨੂੰ ਕੰਮ ਕਰਨ ਲਈ ਸਮਾਂ ਜ਼ਿਆਦਾ ਮਿਲ ਜਾਂਦਾ ਹੈ, ਜ਼ਿਆਦਾ ਸਮਾਂ ਜੁੜਿਆ ਜਾ ਸਕਦਾ ਹੈ ਤੇ ਉਸ ਦਾ ਲਾਹਾ ਖੱਟਿਆ ਜਾ ਸਕਦਾ ਹੈ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਜੇਠ ਤੋਂ ਭਾਵ ਵੱਡਾ, ਉਹ ਵੱਡਾ ਵਾਹਿਗੁਰੂ ਅਕਾਲ ਪੁਰਖ ਵੀ ਵੱਡਾ ਹੈ ਅਤੇ ਇਹ ਮਹੀਨਾ ਵੀ ਵੱਡਾ ਹੈ। ਤੇ ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਇਸ ਮਹੀਨੇ ਦੇ ਵਿੱਚ ਉਸ ਵੱਡੇ ਅਕਾਲ ਪੁਰਖ ਦੇ ਨਾਲ ਜੇ ਜੁੜਿਆ ਜਾਵੇ, ਉਸ ਦੇ ਨਾਲ ਜੁੜਨ ਦੀ ਇੱਛਾ ਪੈਦਾ ਹੋਵੇ, ਕਿਹਦੇ ਨਾਲ? ਜਿਹਨੂੰ ਜਿਹਦੇ ਅੱਗੇ ਉਸ ਵੱਡੇ ਅਕਾਲ ਪੁਰਖ ਦੇ ਸਾਰੇ ਨਿਮਦੇ ਹਨ, ਭਾਵ ਸਾਰੇ ਹੀ ਉਸ ਦੇ ਅੱਗੇ ਝੁਕਦੇ ਹਨ, ਉਸ ਦੇ ਅੱਗੇ ਸਿਰ ਝੁਕਾਉਂਦੇ ਹਨ। ਹਰ ਸੱਜਣ ਦਾਮਣ ਲੱਗਿਆ ਕਿਸੇ ਨਾ ਦੇਈ ਬੰਨ। ਦਾਮਣ, ਦਾਮਣ ਔਰ ਪੱਲਾ, ਦਾਮਨ ਦਾ ਮਤਲਬ ਹੁੰਦਾ ਪੱਲਾ। ਉਹ ਸੱਜਣ ਅਕਾਲ ਪੁਰਖ ਦਾ ਜਿਹੜਾ ਪੱਲਾ ਫੜ ਲੈਂਦਾ ਹੈ, ਉਸ ਦੇ ਨਾਲ ਜੁੜ ਜਾਂਦਾ ਹੈ, ਫਿਰ ਕਿਸੇ ਨਾ ਦੇਈ ਬੰਨ, ਫਿਰ ਉਹਨੂੰ ਕੋਈ ਵੀ ਬੰਨ ਕੇ ਅੱਗੇ ਨਹੀਂ ਲਾ ਸਕਦਾ, ਭਾਵ ਉਹਨੂੰ ਜੰਮ ਨਹੀਂ ਅੱਗੇ ਲਾ ਸਕਦੇ।
ਸਮੂਹ ਸੰਗਤ, ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਬੇਦੀ, ਮੁੱਖ ਸੇਵਾਦਾਰ, ਸੁਖਮਣੀ ਸੇਵਾ ਸੁਸਾਇਟੀ ਨਵਾਂਸ਼ਹਿਰ ਵੱਲੋਂ ਬਾਰਾਂ ਮਾਹ ਦੇ ਵਿੱਚੋਂ ਅੱਜ ਦਾ ਜਿਹੜਾ ਮਹੀਨਾ ਹੈ ਜੇਠ ਮਹੀਨਾ, ਉਹਦਾ ਜਾਪ ਤੇ ਉਹਦੀ ਵਿਆਖਿਆ ਆਪਣੀ ਸਮਝ ਦੇ ਮੁਤਾਬਕ ਉਹਨਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ। ਮੈਂ ਉਹਨਾਂ ਦਾ ਸੰਸਥਾ ਵੱਲੋਂ ਬੜਾ ਧੰਨਵਾਦ ਕਰਦਾ, ਪੂਰੀ ਸੰਗਤ ਵੱਲੋਂ। ਸਾਡੇ ਵਿਚਕਾਰ ਜਿਹੜੇ ਕਿ ਡਾਕ ਵਿਭਾਗ ਦੇ ਵਿੱਚੋਂ ਪੋਸਟ ਮਾਸਟਰ ਦੇ ਅਹੁਦੇ ਤੋਂ ਰਿਟਾਇਰ ਨੇ ਤੇ ਵਾਤਾਵਰਨ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸਿਹਤ ਬਹੁਤੀ ਨਾ ਠੀਕ ਹੋਣ ਦੇ ਬਾਵਜੂਦ ਵੀ ਤੇ ਉਹ ਸਾਡੇ ਵਿੱਚ ਜਿਹੜਾ ਹੈ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸੰਗਤ ਰੂਪ ਦੇ ਵਿੱਚ ਸ਼ਾਮਲ ਹੋਏ ਆ। ਤੇ ਪਹਿਲਾਂ ਦੀ ਤਰ੍ਹਾਂ ਲੰਬੇ ਸਮੇਂ ਤੋਂ ਇੱਥੇ ਸੰਸਥਾ ਦੇ ਨਾਲ ਜੁੜੇ ਹੋਏ ਸ਼੍ਰੀ ਸੁਭਾਸ਼ ਅਰੋੜਾ ਜੀ, ਇਹ ਸਾਡੇ ਸੀਨੀਅਰ ਸਿਟੀਜ਼ਨ ਦੇ ਵਿੱਚੋਂ ਨੇ ਤੇ ਸਾਡੇ ਵਿਚਕਾਰ ਸਾਡੇ ਭਾਈ ਸਾਹਿਬ ਵਾਸਦੇਵ ਪਰਦੇਸੀ ਜੀ Nawanshahar Sargarmiyan ਚੈਨਲ ਵੱਲੋਂ, ਤੇ ਉਹ ਪਹਿਲਾਂ ਵੀ ਵੈਸੇ ਸਮਾਜ ਸੇਵੀ ਦੇ ਤੌਰ ਤੇ ਵੀ ਜੁੜੇ ਰਹਿੰਦੇ ਨੇ ਤੇ ਇਹਨਾਂ ਦੇ ਚੈਨਲ ਰਾਹੀਂ ਇੱਥੇ ਦੀਆਂ ਜੋ ਗਤੀਵਿਧੀਆਂ ਨੇ ਉਹ ਦੇਸ਼ ਵਿਦੇਸ਼ ਦੇ ਵਿੱਚ ਕੋਨੇ-ਕੋਨੇ ਤੇ ਜਿਹੜੀਆਂ ਉਹ ਪਹੁੰਚ ਜਾਂਦੀਆਂ, ਕਿਉਂਕਿ ਰੈੱਡ ਕਰਾਸ ਦਾ ਨਾਂ ਜਿਹੜਾ ਹੈ ਉਹ ਜਿੰਨਾ ਮੀਡੀਆ ਹੈ ਸਾਡੇ ਨਾਲ ਜੁੜਿਆ ਹੋਇਆ, ਅਖਬਾਰਾਂ ਨੇ, ਇਹ ਜੀ ਐਮ ਚੈਨਲ ਹੈ, ਹੋਰ ਚੈਨਲ ਨੇ, ਤੇ ਉਹ ਸਾਰੇ ਇਹਦੇ ਸੰਸਥਾ ਦੇ ਨਾਲ ਜੁੜੇ ਹੋਏ ਆ। ਤਾਂ ਅੱਜ ਉਹਨਾਂ ਨੂੰ ਯਾਦ ਕਰਨਾ ਸਾਰਿਆਂ ਨੂੰ ਬਣਦਾ। ਤੇ ਅਸੀਂ ਅੱਜ ਇੱਥੇ ਕੋਈ ਵੀ ਦਰਜਾ ਬਦਰਜਾ ਨਹੀਂ ਅਸੀਂ ਬੈਠੇ, ਅਸੀਂ ਇੱਥੇ ਸੰਗਤ ਰੂਪ ਦੇ ਵਿੱਚ ਆਪਾਂ ਸਾਰੇ ਜਿਹੜੇ ਆ ਉਹ ਵਿਚਰ ਰਹੇ ਹਾਂ। ਸੰਗਤ ਦੇ ਵਿੱਚ ਇਹੀ ਵਿਚਾਰਾਂ ਕੀਤੀਆਂ ਜਾਂਦੀਆਂ। ਇਹ ਇੱਕ ਜਰੀਆ ਹੈ ਇਹਨਾਂ ਬੱਚਿਆਂ ਦੇ ਜਿਹੜੇ ਕਿ ਅਣਜਾਣਤਾ ਦੇ ਵਿੱਚ ਉਹ ਧੋਖਾ ਖਾ ਗਏ ਨੇ ਕਿ ਕਿਹੜੀ ਚੀਜ਼ ਸਾਡੇ ਖਾਣ ਪੀਣ ਵਾਲੀ ਹੈ ਤੇ ਕਿਹੜੀ ਪਹਿਨਣ ਵਾਲੀ ਹੈ, ਤੇ ਉਹ ਧੋਖਾ ਖਾਣ ਕਰਕੇ ਕੁਛ ਉਹਨਾਂ ਦੀ ਸਿਹਤ ਦੇ ਵਿੱਚ ਜਿਹੜਾ ਹੈ ਉਹ ਵਿਗਾੜ ਆ ਗਿਆ, ਇੱਥੋਂ ਤੱਕ ਕਿ ਮਾਨਸਿਕ ਤੌਰ ਤੇ ਬਿਮਾਰ ਹੋ ਗਏ। ਤੇ ਉਹਨਾਂ ਲਈ ਅਸੀਂ ਇੱਥੇ ਅਰਦਾਸ ਬੇਨਤੀ ਕਰਦੇ ਹਾਂ, ਜੁੜਦੇ ਹਾਂ ਤੇ ਸਮਾਜ ਸੇਵੀ ਵੀ ਜਿਹੜੇ ਹੈ ਕਾਰਕੁਨ ਇੱਥੇ ਆਉਂਦੇ ਆ, ਤਾਂ ਕਿ ਸ਼ਾਇਦ ਹੋ ਸਕਦਾ ਵੀ ਕਿਸੇ ਦੀ ਕੋਈ ਗੱਲ ਉਹਦੇ ਸ਼ਬਦ ਮੂੰਹ ਦੇ ਵਿੱਚੋਂ ਕਿਹਾ ਹੋਇਆ ਕਿਸੇ ਦੂਸਰੇ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਮੋੜਾ ਲਿਆ ਸਕਦੇ, ਸੁੱਖ ਲਿਆ ਸਕਦੇ ਆ। ਸੋ ਬਹੁਤ ਹੀ ਵਧੀਆ ਉਹਨਾਂ ਨੇ ਭਾਈ ਸਾਹਿਬ ਉਹਨਾਂ ਨੇ ਆਪਣੀ ਬੁੱਧੀ ਦੇ ਮੁਤਾਬਕ ਜਿਹੜਾ ਗੁਰਬਾਣੀ ਦੇ ਹਵਾਲੇ ਦੇ ਕੇ ਤੁਹਾਡੇ ਨਾਲ ਜਿਹੜੀ ਆ ਉਹ ਸਾਂਝ ਪਾਈ ਆ।
ਤੇ ਇੱਕ ਸਾਨੂੰ ਹੋਰ ਅੱਜ ਦੇ ਦਿਨ ਦੇ ਉੱਤੇ ਬਹੁਤ ਹੀ ਸਾਡੇ ਵਿੱਚੋਂ ਜਿਹੜਾ ਹੈ ਉਹਨਾਂ ਲਈ ਵੀ ਮੈਂ ਕਹਿੰਦਾ ਵੀ ਸਾਨੂੰ ਮਤਾ ਪਾਉਣਾ ਚਾਹੀਦਾ। ਮੈਂ ਪਰਦੇਸੀ ਸਾਹਿਬ ਉਹਨਾਂ ਨੂੰ ਕਹਾਂਗਾ ਕਿ ਉਹਨਾਂ ਦੇ ਲਈ ਸਪੈਸ਼ਲ ਜਿਹੜਾ ਇਹਦੇ ਵਿੱਚ ਜ਼ਿਕਰ ਕੀਤਾ ਜਾਵੇ ਕਿ ਸਾਡੇ ਪੰਜਾਬ ਦੀ ਤੇ ਪੰਜਾਬੀਆਂ ਦੀ ਲੰਬਰਦਾਰ ਸ਼ਖਸੀਅਤ ਸੁਰਜੀਤ ਪਾਤਰ ਜੀ, ਜਿਹੜੇ ਕਿ ਉਣਾਸੀ ਸਾਲ ਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਸਾਨੂੰ ਜਿਹੜੀ ਹੈ ਅਸੀਂ ਸੰਸਥਾ ਵੱਲੋਂ, ਸਮਾਜ ਸੇਵੀ ਸੰਸਥਾ ਵੱਲੋਂ, ਸਾਰੀ ਸੰਗਤ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਕੱਲ੍ਹ ਉਹਨਾਂ ਦਾ ਜਿਹੜਾ ਸੰਸਕਾਰ ਹੋਇਆ, ਉਹ ਸਾਹਿਤ ਅਕੈਡਮੀ ਚੰਡੀਗੜ੍ਹ ਦੇ ਉਹ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਵੀ ਜਿਹੜਾ ਕਈ ਤਰ੍ਹਾਂ ਦੇ ਇਨਾਮ ਸਨਮਾਨ ਦੇ ਨਾਲ ਨਵਾਜਿਆ ਵੀ ਗਿਆ ਤੇ ਉਹਨਾਂ ਨੂੰ ਪਦਮ ਸ਼੍ਰੀ ਵੀ ਜਿਹੜਾ ਮਿਲਿਆ। ਤੇ ਉਹਨਾਂ ਨੇ ਇੱਕ ਜਿਸ ਵੇਲੇ ਉੱਨੀ ਸੌ ਅੱਸੀ ਤੇ ਨੱਬੇ ਦੇ ਦਹਾਕੇ ਦੇ ਵਿੱਚ ਸਾਡੇ ਇੱਥੇ ਇੱਕ ਬੜਾ ਵੱਡਾ ਜਿਹੜਾ ਹੈ ਨੌਜਵਾਨਾਂ ਨੂੰ ਮਾਰ ਮਰਾਈ ਦਾ ਬੜਾ ਚੱਲਦਾ ਸੀ, ਬੱਸਾਂ ਵਿੱਚੋਂ ਕੱਢ ਕੇ, ਇੱਕ ਹੋਰ ਵਿੱਚੋਂ ਕੱਢ ਕੇ, ਜਿਸ ਤਰ੍ਹਾਂ ਵਾਰਿਸ ਸ਼ਾਹ ਨੇ ਲਿਖਿਆ ਜਾਂ ਬਾਬੇ ਨਾਨਕ ਨੇ ਲਿਖਿਆ ਕਿ ਇਤੀ ਮਾਰ ਪਈ ਕਰਲਾਣੇ, ਤੇ ਇਸੇ ਤਰ੍ਹਾਂ ਸਾਡੇ ਇੱਕ ਕਵਿਤਰੀ ਸੀਗੀ ਤੇ ਉਹਨਾਂ ਨੇ ਜਿਹੜਾ ਹੈ ਇਸੇ ਤਰ੍ਹਾਂ ਲਿਖਿਆ ਸੀਗਾ ਜਿਸ ਵੇਲੇ ਸਾਡਾ ਦੇਸ਼ ਦੀ ਵੰਡ ਹੋਈ ਆ ਤੇ ਉਹਦੇ ਬਾਰੇ ਵਿੱਚ ਲਿਖਿਆ ਸੀਗਾ। ਤੇ ਇਹ ਸੁਰਜੀਤ ਪਾਤਰ ਨੇ ਵੀ ਉਸੇ ਤਰ੍ਹਾਂ ਜਿਹੜਾ ਹੈ ਉਹਦੀ ਕਲਮ ਤੋਂ ਜਿਹੜਾ ਲਿਖਿਆ ਸੀਗਾ ਕਿ ਅੱਜ ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਮਾਰੋ, ਮਿਰਚਾਂ ਮਾਰੋ ਕੌੜੀਆਂ, ਇਹਦੀ ਨਜ਼ਰ ਉਤਾਰੋ। ਤੇ ਉਹ ਵਿਅਕਤੀ ਜਿਹੜਾ ਸਾਡੇ ਵਿੱਚ ਅੱਜ ਨਹੀਂ ਰਿਹਾ, ਪਰ ਉਹਨਾਂ ਦੇ ਜਿਹੜੇ ਬੋਲ ਨੇ, ਉਹਨਾਂ ਦੀ ਜਿਹੜੀ ਆਵਾਜ਼ ਹੈ, ਜਿਹੜੀ ਉਹਨਾਂ ਦੀ ਸੋਚ ਹੈ, ਵਿਚਾਰ ਹੈ, ਤੇ ਉਹ ਅੱਜ ਸਾਨੂੰ ਜਿਹੜਾ ਹੈ ਉਹ ਛੱਡ ਗਏ ਨੇ, ਉਹ ਆਪਣੇ ਕੋਲ ਕੁਛ ਨਹੀਂ ਲੈ ਕੇ ਗਏ। ਪਰ ਮੈਂ ਅੱਜ ਸੰਗਤ ਰੂਪ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ, ਰੱਬ ਵਰਗੀਆਂ ਪੂਜਣ ਵਾਲੀਆਂ ਨੇ ਵੀ, ਤੇ ਉਹਨਾਂ ਨੂੰ ਵੀ ਸਾਨੂੰ ਯਾਦ ਕਰਨਾ ਚਾਹੀਦਾ ਤੇ ਉਹਨਾਂ ਦੀਆਂ ਜੋ ਲਿਖਤਾਂ ਨੇ, ਕਿਤੇ ਉਹਨਾਂ ਦੇ ਦਸ ਵੀਹ ਰੁਪਏ ਖਰਚ ਕਰਕੇ ਅਸੀਂ ਉਹਨਾਂ ਕਿਤਾਬਾਂ ਨੂੰ ਆਪਣੇ ਦੇ ਕੋਲ ਲਈਏ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਪੜ੍ਹੀਏ, ਕਿਉਂਕਿ ਉਹਨਾਂ ਨੇ ਬੜਾ ਨਸ਼ਿਆਂ ਦੇ ਖਿਲਾਫ ਵੀ ਬੜਾ ਲਿਖਿਆ। ਤੇ ਜੇ ਅਸੀਂ ਉਹਨਾਂ ਨੂੰ ਪੜ੍ਹਦੇ ਨਹੀਂ ਹੈ, ਕਿਉਂਕਿ ਹਰੇਕ ਦੇ ਅੰਦਰੋਂ ਜਿਹੜੀ ਆ ਉਹ ਇੱਕ ਦਰਦ ਜਿਹੜਾ ਉੱਠਦਾ ਅੱਜ ਪੰਜਾਬ ਦੀ ਨੌਜਵਾਨੀ ਦੇ, ਕਿਉਂਕਿ ਅੱਜ ਵੀ ਪੰਜਾਬ ਦਾ ਜਿਹੜਾ ਨੌਜਵਾਨ ਹੈ, ਜਿਵੇਂ ਅੱਸੀ ਤੇ ਨੱਬੇ ਦੇ ਦਹਾਕੇ ਦੇ ਵਿੱਚ ਸੁਰਖੀਆਂ ਵਿੱਚ ਲੱਗਿਆ ਸੀਗਾ ਕਿ ਉਹਨਾਂ ਦੀ ਮੌਤ ਹੋ ਗਈ, ਉੱਥੇ ਮੁਕਾਬਲੇ 'ਚ ਮਾਰਤਾ, ਕਿਤੇ ਇੱਦਾਂ ਮਾਰ ਧਾੜ ਹੋ ਗਈ। ਤੇ ਅੱਜ ਵੀ ਰੋਜ਼ ਜਿਹੜਾ ਹੈ ਪੰਜਾਬ ਦੇ ਵਿੱਚ ਹਰ ਛੇ ਘੰਟੇ ਦੇ ਬਾਅਦ ਨਸ਼ਿਆਂ ਦੀ ਓਵਰਡੋਜ਼ ਦੇ ਨਾਲ ਜਿਹੜੇ ਨੌਜਵਾਨ ਆ ਉਹ ਚੜ੍ਹਾਈ ਕਰ ਰਹੇ ਆ। ਤੇ ਇਹਨਾਂ ਦੇ ਬਾਰੇ 'ਚ ਵੀ ਉਹਨਾਂ ਨੇ ਲਿਖਿਆ, ਜੇ ਆਪਾਂ ਉਹਨਾਂ ਨੂੰ ਪੜ੍ਹਾਂਗੇ ਸਾਡਾ ਸਮਾਜ ਜਿਹੜਾ ਹੈ ਉਹ ਜਾਗਰਤ ਹੋਊਗਾ ਤੇ ਜਿਹੜੇ ਬੱਚੇ ਨੌਜਵਾਨ ਅਣਜਾਣੇ ਦੇ ਵਿੱਚ ਜਿਹੜਾ ਹੈ ਉਹ ਇੱਧਰਲੇ ਪਾਸੇ ਜਿਹੜਾ ਹੈ ਉਹਨਾਂ ਨੇ ਪੈਰ ਪੁੱਟ ਲਿਆ ਗਲਤ ਰਾਹ ਦੇ ਉੱਤੇ, ਤੇ ਉਹਨਾਂ ਨੂੰ ਵੀ ਜਿਹੜਾ ਹੈ ਉਹਦੀ ਅਗਵਾਈ ਮਿਲੂਗੀ। ਸੋ ਆਪਣੇ ਆਪ ਨੂੰ ਮਹਾਨ ਹੁੰਦੇ ਨੇ ਜਿਹੜੇ ਸੱਚੀਆਂ ਸੁੱਚੀਆਂ ਲਿਖਤਾਂ ਕਰਦੇ ਨੇ, ਉਹੀ ਸਾਹਿਤਕਾਰ ਹੁੰਦੇ ਨੇ। ਬਾਬੇ ਨਾਨਕ ਨੇ ਵੀ ਆਪਣੇ ਆਪ ਨੂੰ ਢਾਡੀ ਕਿਹਾ ਸੀਗਾ। ਢਾਡੀ ਕਹਿਣ ਦੇ ਵਿੱਚ ਜਿਹੜਾ ਮਾਣ ਹਾਸਲ ਕੀਤਾ ਸੀਗਾ। ਨਹੀਂ ਤਾਂ ਸਾਡੇ ਕਈ ਵਾਰੀ ਉਹ ਤੋਂ ਪਹਿਲਾਂ ਜਿਹੜੇ ਢਾਡੀ ਰਾਗੀ ਕਰਦੇ ਸੀਗੇ ਤੇ ਆਪਣੇ ਆਪ ਨੂੰ ਘਟੀਆ ਕਹਿੰਦੇ ਤਾਂ ਕਹਿਣਾ ਇਹ ਇਹ ਰਾਗ ਗਵਾਉਂਦੇ ਆ, ਫਲਾਨਾ ਕਰਦੇ ਆ, ਉਹਨਾਂ ਨੂੰ ਚੰਗਾ ਨਹੀਂ ਸੀ ਸਮਝਦੇ। ਤੇ ਇਸੇ ਕਰਕੇ ਬਾਬੇ ਨਾਨਕ ਨੇ ਵੀ ਢਾਡੀ ਲਿਖਿਆ। ਤਾਂ ਅੱਜ ਮੈਨੂੰ ਯਾਦ ਆਉਂਦਾ ਕਿ ਅੱਜ ਅਸੀਂ ਸੁਰਜੀਤ ਪਾਤਰ ਨੂੰ ਵੀ ਆਪਣੇ ਹਿਰਦਿਆਂ ਦੇ ਵਿੱਚ ਵਸਾਈਏ, ਉਹਨਾਂ ਦੀਆਂ ਲਿਖਤਾਂ ਨੂੰ ਜਿਹੜਾ ਪੜ੍ਹੀਏ ਤੇ ਉਹਨਾਂ ਤਾਂ ਹੀ ਉਹਨਾਂ ਨੂੰ ਸੱਚੀ ਜਿਹੜੀ ਆ ਉਹ ਸ਼ਰਧਾਂਜਲੀ ਹੋਊਗੀ।
ਜੀ ਅਤੇ ਸਾਡੇ ਪ੍ਰੋਜੈਕਟ ਮੈਨੇਜਰ ਚਮਨ ਸਿੰਘ ਜੀ, ਜਦੋਂ ਤੋਂ ਇਸ ਸੰਸਥਾ ਦੇ ਨਾਲ ਅਸੀਂ ਜੁੜੇ ਹਾਂ ਅਤੇ ਬਹੁਤ ਉੱਚੇ ਉੱਚੇ ਵਿਚਾਰ ਇਹਨਾਂ ਦੇ ਮੂੰਹੋਂ ਸੁਣਨੇ ਨੂੰ ਮਿਲੇ ਆ। ਅਤੇ ਸਾਨੂੰ ਆਪਣੇ ਆਪ ਦੇ ਵਿੱਚ ਇੱਕ ਸੰਗਰਾਂਦ ਦਾ ਦਿਨ ਜਿਹੜਾ ਆਉਂਦਾ ਆ ਨਾ, ਉਸ ਵੇਲੇ ਇੱਕ ਖਾਸ ਖਿੱਚ ਹੁੰਦੀ ਆ ਕਿ ਜਾ ਕੇ ਗਿਆਨੀ ਜੀ ਦੇ ਵਿਚਾਰ ਸੁਣੀਏ, ਚਮਨ ਸਿੰਘ ਜੀ ਕੀ ਕਹਿੰਦੇ ਆ। ਅਤੇ ਅੱਜ ਬਹੁਤ ਜ਼ਿਕਰ ਹੋਇਆ ਸੁਰਜੀਤ ਪਾਤਰ ਜੀ ਦਾ, ਇੱਕ ਬਹੁਤ ਹੀ ਵਡਮੁੱਲੀ ਸ਼ਖਸੀਅਤ ਸਾਹਿਤ ਦੇ ਖੇਤਰ ਦੇ ਵਿੱਚੋਂ, ਅਤੇ ਜਿਹੜੇ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ। ਲੇਕਿਨ ਜੇ ਦੇਖਿਆ ਜਾਵੇ ਤਾਂ ਉਹ ਸਾਨੂੰ ਛੱਡ ਕੇ ਨਹੀਂ ਗਏ। ਉਹਨਾਂ ਦੀਆਂ ਲਿਖੇ ਹੋਏ ਇੱਕ ਇੱਕ ਅੱਖਰ ਸਾਡੀ ਆਤਮਾ ਦੇ ਵਿੱਚ ਵਸ ਰਹੇ ਆ। ਉਹ ਅੱਖਰ ਜਿਹੜੇ ਹੈਗੇ ਆ, ਉਹ ਸਾਨੂੰ ਸੇਧ ਦੇਣ ਵਾਲੇ ਆ। ਜਿਸ ਤਰ੍ਹਾਂ ਆਪਾਂ ਗਿਆਨੀ ਜੀ ਉਹਨਾਂ ਦੇ ਕੋਲੋਂ ਜੇਠ ਮਹੀਨੇ ਦੇ ਪਾਠ ਦਾ ਬਾਰਾਂ ਮਾਹ ਦੇ ਵਿੱਚੋਂ ਪਾਠ ਸਰਵਣ ਕੀਤਾ, ਉਹਨਾਂ ਦੀ ਵਿਆਖਿਆ ਕੀਤੀ ਆ, ਉਹ ਸੁਣਨ ਵਾਸਤੇ ਨਹੀਂ ਹੈ, ਇੱਕ ਇੱਕ ਅੱਖਰ ਦੇ ਉੱਤੇ ਅਮਲ ਕਰਨ ਦੀ ਸਾਨੂੰ ਲੋੜ ਹੈ। ਜਦੋਂ ਅਸੀਂ ਇਹਨਾਂ ਦੇ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਨੂੰ ਅਧਿਐਨ ਕਰਦੇ ਹਾਂ, ਸੁਣਨੇ ਨਾਲੋਂ ਆਪਣੇ ਦਿਮਾਗ ਦੇ ਵਿੱਚ ਬਿਠਾਉਂਦੇ ਹਾਂ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਸਾਨੂੰ ਕੀ ਸੇਧ ਦੇ ਰਹੇ ਆ, ਅਸੀਂ ਇਹਨਾਂ ਸ਼ਬਦਾਂ ਦੇ ਵਿੱਚੋਂ ਕੀ ਸਿੱਖਣਾ ਹੈ, ਉਸ ਉਹਨਾਂ ਸ਼ਬਦਾਂ ਦੀ ਵਿਆਖਿਆ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਅਮਲ ਦੇ ਵਿੱਚ ਲਿਆਉਣਾ ਹੈ।
ਤੇ ਕਰਕੇ ਖਿੱਚਿਆ।
ਤਾਂ ਫਿਰ ਸਾਨੂੰ ਇੱਕ ਪਰਮਾਤਮਾ ਇੱਕ ਅੰਦਰੂਨੀ ਤਾਕਤ ਦੇ ਦਿੰਦਾ ਸਾਡੀ ਆਤਮਾ ਨੂੰ, ਕਿਉਂਕਿ ਸਾਡੀ ਆਤਮਾ ਤਾਂ ਉਹੀ ਹੈ ਜਿਹੜੀ ਪਰਮਾਤਮਾ ਦੇ ਕੋਲੋਂ ਚੱਲ ਕੇ ਆਈ ਹੈ। ਲੇਕਿਨ ਇੱਥੇ ਦੁਨੀਆਂਦਾਰੀ 'ਚ ਹੀ ਆ ਕੇ ਅਸੀਂ ਭਟਕ ਜਾਂਦੇ। ਸਾਨੂੰ ਜਿਹੜੇ ਸੰਸਾਰ ਦੇ ਸੁੱਖ ਭੋਗ ਹੈਗੇ ਆ, ਉਹ ਜ਼ਿਆਦਾ ਚੰਗੇ ਲੱਗਣ ਲੱਗ ਪੈਂਦੇ ਆ। ਅਤੇ ਕਈ ਲਾਲਚੀ ਸ਼ਖਸ ਜਿਹੜੇ ਹੈਗੇ ਆ, ਆਪਣੇ ਫਾਇਦੇ ਦੀ ਖਾਤਰ ਉਹ ਸਾਡੇ ਨੌਜਵਾਨ ਜਾਂ ਬੱਚੇ ਜਾਂ ਅੱਜ ਕੱਲ੍ਹ ਤਾਂ ਵੱਡਿਆਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਭਰਮਾਉਣ ਦੀ ਕੋਸ਼ਿਸ਼ ਕਰਦੇ ਆ। ਬਸ ਉਹੀ ਇੱਕ ਸਮਾਂ ਹੁੰਦਾ ਹੈ ਕਿ ਜਿੱਥੇ ਕੁ ਆ ਕੇ ਅਸੀਂ ਇੱਕ ਸੋਚ ਵਿਚਾਰ ਕਰ ਲਈਏ ਕਿ ਜੋ ਅਸੀਂ ਪਰਮਾਤਮਾ ਦੇ ਨਾਲ ਸਾਡੀ ਆਤਮਾ ਨੇ ਵਾਅਦਾ ਕੀਤਾ ਸੀ ਕਿ ਉਹਦੇ ਉੱਤੇ ਅਸੀਂ ਕਿੰਨਾ ਕੁ ਖਰੇ ਉਤਰਦੇ।
ਗ੍ਰਸਤੀ ਜੀਵਨ ਹੈ, ਦੁਨੀਆਂਦਾਰੀ ਵੀ ਨਿਭਾਉਣੀ ਆ, ਦੁਨੀਆ ਦੇ ਵਿੱਚ ਰਹਿ ਕੇ ਆਪਣਾ ਕੰਮ ਕਾਰਜ ਵੀ ਕਰਨੇ ਆ, ਕਬੀਲਦਾਰੀਆਂ ਵੀ ਹੈ, ਸਾਰਾ ਕੁਛ ਹੈ, ਪਰ ਇਹ ਸਾਰੀਆਂ ਚੰਗੇ ਤਰੀਕੇ ਨਾਲ ਵੀ ਹੱਲ ਹੋ ਸਕਦੀਆਂ। ਇਹ ਜਿਹੜੇ ਆ ਜਿਸ ਅਸੀਂ ਕਦੇ ਇਸ ਚੀਜ਼ 'ਤੇ ਵਿਚਾਰ ਨਹੀਂ ਕੀਤਾ ਕਿ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਤਾਂ ਉੱਥੇ ਕੀ ਗਲਤੀ ਕੀਤੀ ਹੈ। ਬਸ ਹੋਰ ਕੋਈ ਫਰਕ ਨਹੀਂ ਹੁੰਦਾ। ਉਹ ਇਸ ਉਸ ਟਾਈਮ ਦੀ ਇੱਕ ਕੀਤੀ ਹੋਈ ਗਲਤੀ ਨੂੰ ਆਪਾਂ ਵਿਚਾਰਨਾ ਆ, ਉਹ ਗਲਤੀ ਨੂੰ ਮਨ ਦੇ ਵਿੱਚੋਂ ਕੱਢ ਕੇ ਫਿਰ ਇਹ ਦੇਖਣਾ ਕਿ ਸਾਨੂੰ ਚੰਗੀ ਸਿੱਖਿਆ ਕਿੱਥੋਂ ਮਿਲ ਰਹੀ। ਇਹ ਜਿਹੜੀ ਮਾਨਸਿਕ ਤੌਰ ਦੇ ਉੱਤੇ ਇਹ ਸਾਡੀ ਪ੍ਰੋਬਲਮ ਆ ਜਾਂਦੀ ਆ, ਸਾਨੂੰ ਕੋਈ ਭਰਮਾ ਕੇ ਲੈ ਗਿਆ ਜਾਂ ਸਾਨੂੰ ਕਿਸੇ ਨੇ ਕਿਸੇ ਤਰ੍ਹਾਂ ਦਾ ਕੋਈ ਲਾਲਚ ਦੇ ਦਿੱਤਾ, ਚੱਲ ਵੀ ਆ ਜਾ ਇੱਥੇ ਜਾ ਕੇ ਇੱਦਾਂ ਫਾਇਦਾ ਆ, ਤੇਰੀ ਸਿਹਤ ਬਹੁਤ ਵਧੀਆ ਬਣ ਜਾਣੀ ਆ। ਫਿਰ ਇਹ ਦੇਖੋ ਕਿ ਇਹ ਕਿਆ ਇਹ ਕੁਦਰਤ ਦੇ ਨਿਯਮਾਂ ਦੇ ਵਿੱਚ ਆਉਂਦੀ ਚੀਜ਼ ਇਹ? ਜੇ ਕੁਦਰਤ ਦੇ ਨਿਯਮਾਂ ਦੇ ਵਿੱਚ ਆਉਂਦੀ ਹੋਵੇ ਤਾਂ ਫਿਰ ਸਾਰੀ ਦੁਨੀਆ ਕਾਹਤੇ ਨਾ ਇੱਧਰ ਨੂੰ ਤੁਰ ਪਵੇ? ਇਹ ਗਿਣੇ ਚੁਣੇ ਬੰਦੇ ਕਾਹਤੇ ਤੁਰਦੇ ਆ, ਸਾਨੂੰ ਕਹਿੰਦੇ ਆ ਕਿ ਵੀ ਤੁਸੀਂ ਆਹ ਚੀਜ਼ ਖਾਓ ਪੀਓ, ਤੁਹਾਡਾ ਇਹ 'ਚ ਫਾਇਦਾ ਹੋ ਜਾਊਗਾ, ਔਰ ਉਹ ਵੀ ਚੋਰੀ ਛਿਪੇ ਆ ਕੇ। ਬਸ ਉੱਥੇ ਕਿ ਅਸੀਂ ਇੱਕ ਗਲਤੀ ਕਰ ਗਏ। ਦੁਨਿਆਵੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸੁੱਖ ਦੇਣ ਲਈ ਪਰਮਾਤਮਾ ਨੇ ਹਰ ਚੀਜ਼ ਦਾ ਇੱਕ ਬੈਲੈਂਸ ਬਣਾ ਕੇ ਦਿੱਤਾ ਸਾਨੂੰ। ਧੁੱਪ ਤੋਂ ਬਾਅਦ ਛਾਂ ਵੀ ਮਿਲਦੀ ਆ, ਸਰਦੀ ਤੋਂ ਬਾਅਦ ਗਰਮੀ ਵੀ ਆਉਂਦੀ ਆ, ਬਰਸਾਤ ਵੀ ਆਉਂਦੀ ਆ, ਕਿਤੇ ਸੋਕੇ ਵੀ ਪੈਂਦੇ ਆ। ਅਤੇ ਉਹ ਇੱਕ ਕੁਦਰਤ ਨੇ ਆਪਣਾ ਇੱਕ ਬੈਲੈਂਸ ਬਣਾਇਆ ਹੋਇਆ ਹਰ ਚੀਜ਼ ਦਾ। ਇਸੇ ਤਰ੍ਹਾਂ ਖਾਣ ਪੀਣ ਦੇ ਮਾਮਲੇ 'ਚ ਵੀ ਕੁਦਰਤ ਨੇ ਇੱਕ ਬੈਲੈਂਸ ਬਣਾਇਆ। ਧਰਤੀ ਦੇ ਵਿੱਚੋਂ ਹੀ ਸਾਰਾ ਕੁਛ ਪੈਦਾ ਹੋ ਰਿਹਾ, ਧਰਤੀ ਦੇ ਵਿੱਚੋਂ ਹੀ ਅਸੀਂ ਅੰਨ ਉਪਜਾਉਂਦੇ ਹਾਂ, ਧਰਤੀ ਦੇ ਵਿੱਚੋਂ ਹੀ ਇਹ ਬੁਰੀਆਂ ਚੀਜ਼ਾਂ ਕੱਢੀ ਜਾਂਦੇ ਆ, ਪਰ ਇਹ ਚੋਰੀ ਛਿਪੇ ਕੱਢਦੇ ਆ। ਉੱਥੇ ਸਾਡੇ ਨਾਲ ਇੱਕ ਵਿਚਾਰ ਕਰਨ ਦੀ ਗੱਲ ਹੋ ਜਾਂਦੀ ਆ ਵੀ ਕਿਆ ਸਾਨੂੰ ਇਹ ਜੋ ਕੁਦਰਤ ਦੇ ਰਹੀ ਆ ਉਹ ਠੀਕ ਹੈ, ਜਾਂ ਇਹ ਲੋਕੀ ਜਿਹੜਾ ਜ਼ਹਿਰ ਸਾਨੂੰ ਦੇ ਰਹੇ ਆ ਇਹ ਠੀਕ। ਅਗਰ ਉਸ ਟਾਈਮ ਦੇ ਉੱਤੇ ਆ ਕੇ ਅਸੀਂ ਆਪਣੇ ਇਸ ਵਿਚਾਰ ਨੂੰ ਦਿਮਾਗ ਦੇ ਵਿੱਚ ਰੱਖ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਬਹੁਤ ਵਧੀਆ ਚੱਲਦੀ ਹੈ।
ਬਾਬਾ ਜੀ ਪ੍ਰਸ਼ਾਦ ਪ੍ਰਸ਼ਾਦ ਦੇ ਦਿਓ ਉਹਨਾਂ ਨੂੰ ਹੱਥ
ਕਈ ਲੋਕ ਮਨ ਦੇ ਵਿੱਚ ਪਤਾ ਕੀ ਹੁੰਦਾ, ਕਈ ਵਾਰੀ ਹੀਨ ਭਾਵਨਾ ਪੈਦਾ ਹੋ ਜਾਂਦੀ ਆ ਕਿ ਮੈਂ ਇਹ ਕੰਮ ਕਰਦਾ, ਸਮਾਜ ਮੈਨੂੰ ਕੀ ਕਹੂਗਾ।
ਬਾਹਰੋਂ ਉਹਨਾਂ ਨੂੰ ਅੰਦਰ ਕਰ
ਅਸੀਂ ਤੁਹਾਨੂੰ ਮਤਲਬ ਤੁਹਾਨੂੰ ਅਸੀਂ ਸਿੱਖਿਆ ਕਿਆ ਦੇਣੀ ਹੈ? ਅਸੀਂ ਤਾਂ ਦੇਖੋ ਇੱਕ ਸੋਚਦੇ ਹਾਂ ਵੀ ਜਿਹੜੇ ਸਾਡੇ ਬੱਚੇ ਰਸਤੇ ਤੋਂ ਪਿਛੜ ਗਏ ਆ ਜਾਂ ਜਿਹੜੇ ਗਲਤ ਰਾਹ ਦੇ ਉੱਪਰ ਪੈ ਗਏ ਨੇ, ਵੀ ਉਹ ਮੁੜ ਮੁੜ ਕੇ ਆ ਕੇ ਆਪਣੇ ਮਾਂ ਬਾਪ ਦੀ ਸੇਵਾ ਕਰਨ, ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰੋ ਔਰ ਆਪਣੇ ਨਗਰ ਦੇ ਵਿੱਚ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਤੁਸੀਂ ਵੀ ਆਪਣਾ ਨਾਂ ਰੋਸ਼ਨ ਕਰੋ। ਵੀ ਮਤਲਬ ਕੋਈ ਸਿੱਖ ਕੇ ਜਾਓ, ਤੁਸੀਂ ਠੀਕ ਹੋ ਕੇ ਜਾਓ, ਤੁਸੀਂ ਹੋਰ ਬੰਦੇ ਨੂੰ ਵੀ ਨਾਲ ਲਿਆ ਕੇ ਇੱਥੇ ਠੀਕ ਕਰਵਾਓ। ਅਗਰ ਸਵੇਰ ਦਾ ਭੁੱਲਿਆ ਬੱਚਾ ਕੋਈ ਘਰ ਨੂੰ ਸ਼ਾਮ ਨੂੰ ਵਾਪਸ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਮਾਂ ਬਾਪ ਦੀ ਸੇਵਾ ਕਰੋ, ਮਾਂ ਬਾਪ ਦੀ ਸੇਵਾ ਵਰਗੀ ਕੋਈ ਚੀਜ਼ ਨਹੀਂ ਹੈਗੀ। माँ बाप का दिल जीत लो, सारी दुनिया जीत जाओगे, वरना जीत कर भी सब कुछ हार जाओ।
ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕਿਉਂਕਿ ਭਾਈ ਸਾਹਿਬ ਨਰਿੰਦਰਪਾਲ ਜੀ ਨੇ ਵੀ, ਬੇਦੀ ਸਾਹਿਬ ਨੇ ਵੀ, ਚਮਨ ਸਿੰਘ ਉਹਨਾਂ ਨੇ ਵੀ ਬਹੁਤ ਕੁਝ ਸਮਝਾਇਆ ਹੈ। ਔਰ ਮੇਰੇ ਕਹਿਣ ਲਈ ਕੁਛ ਹੈ ਬਹੁਤਾ ਹੈ ਤਾਂ ਨਹੀਂ, ਪਰ ਮੈਂ ਇੱਕ ਦੋ ਕਵਿਤਾ ਦੇ ਰਾਹੀਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਮੈਂ ਮਨੋਰੰਜਨ ਤੁਹਾਡਾ ਜ਼ਰੂਰ ਕਰਾਂਗਾ ਜੀ। ਇੱਕ ਪੁੱਤ ਹੋ ਜਾਂਦੇ ਪਰ ਮਾਂ ਨਹੀਂ ਹੁੰਦੀ ਕੁਮਾਤਾ। ਇਹ ਦੁਨੀਆ ਦੀ ਇਹ ਦੁਨੀਆ ਨਹੀਂ ਹੋਣੀ ਸੀ ਜੇ ਨਾ ਹੁੰਦੀ ਮਾਂ। ਮੱਛਲੀ ਵਾਂਗੂ ਤੜਫੇ ਜੇ ਪੁੱਤਰ ਘਰ ਨਾ ਆਵੇ, ਸਦਾ ਮਾਂ ਲੋੜਦੀ ਸੁੱਖਾਂ ਕਦੇ ਮੱਥੇ ਵੱਟ ਨਾ ਪਾਵੇ। ਮਾਂ ਦੀ ਮਮਤਾ ਨਾਲੋਂ ਕੋਈ ਠੰਡੀ ਛਾਂ ਨਹੀਂ ਹੋ ਸਕਦੀ। ਪੁੱਤ ਕਪੁੱਤ ਹੋ ਜਾਂਦੇ ਪਰ ਮਾਂ ਮਾਂ ਨਹੀਂ ਹੋ ਸਕਦੀ। ਮਾਂ ਬਾਝੋਂ ਵੀ ਪੁੱਤਰ ਨੂੰ ਕੋਈ ਲਾਡ ਲੜਾਵੇ ਨਾ, ਮਾਂ ਦੇ ਬਿਨਾਂ ਕੋਈ ਚੂਰੀ ਕੁੱਟ ਖਿਲਾਵੇ ਨਾ। ਮਾਂ ਦੇ ਚਰਨਾਂ ਤੋਂ ਨਾ ਕੋਈ ਉੱਚੀ ਹੁੰਦੀ ਥਾਂ, ਪੁੱਤ ਕਪੁੱਤ ਹੋ ਜਾਂਦੇ ਪਰ ਮਾਂ ਨਾ ਹੁੰਦੀ ਕੁਮਾਂ। ਮਾਂ ਤੋਂ ਵੱਡਾ ਮੁਰਸ਼ਿਦ ਕਿਧਰੇ ਲੱਭਣਾ ਨਹੀਂ, ਜੋ ਮੰਗੋ ਮਾਂ ਦੇ ਕੋਲੋਂ ਹੱਥ ਅੱਡਣਾ ਪੈਂਦਾ ਨਹੀਂ। ਉਸ ਘਰ ਸੁੱਖ ਮਾਣ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।